ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਤੇ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਹਰ ਇੱਕ ਦੀ ਗਰਦੌਰੀ ਕਰਕੇ ਉਹਨੂੰ ਮੁਆਵਜ਼ਾ ਦਿੱਤਾ ਜਾਵੇਗਾ, ਪਰ ਦੂਜੇ ਪਾਸੇ ਅੱਜ ਫਰੀਦਕੋਟ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਅਕ- ਦੇ ਆਗੂ ਇਕੱਠੇ ਹੋਏ ਨੇ, ਉਹਨਾਂ ਵੱਲੋਂ ਇੱਕ ਮੰਗ ਪੱਤਰ ਦੇਣਾ। ਆਪਾਂ ਗੱਲਬਾਤ ਕਰਦੇ ਹਾਂ ਸਾਰੇ। ਅਹ ਬਾਈ ਜੀ, ਅਹ ਕੀ ਕਹਿਣਾ ਹੈਗਾ ਜਿਹੜਾ ਅੱਜ ਤੁਸੀਂ ਮੰਗ ਪੱਤਰ ਇੱਥੇ ਦੇਣ ਪਹੁੰਚੇ ਪਏ?
ਦੇਖੋ ਜੀ, ਕਿਰਤੀ ਕਿਸਾਨ ਯੂਨੀਅਨ ਅੱਜ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੜ੍ਹਾਂ ਦੀ ਮਾਰ 'ਚ ਲੋਕ ਆਏ ਆ, ਬਹੁਤ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਹੋਇਆ ਲੋਕਾਂ ਦਾ, ਉਹ ਮੁਆਵਜ਼ਾ ਨੀਤੀ ਬਦਲੀ ਜਾਵੇ। ਜਿਹੜੇ ਹੁਣ ਸੌ ਪਰਸੈਂਟ ਜਿਹਦੀ ਫਸਲ ਖਰਾਬ ਹੋ ਗਈ, ਉਹਨੂੰ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਮੁਆਵਜ਼ਾ ਮਿਲਣਾ ਚਾਹੀਦਾ। ਜੇ ਕਿਸੇ ਮਜ਼ਦੂਰ ਦਾ ਅ, ਨੁਕਸਾਨ ਹੋਇਆ, ਉਹਨੂੰ ਪੱਚੀ ਹਜ਼ਾਰ ਰੁਪਈਆ ਹਰੇਕ ਪਰਿਵਾਰ ਨੂੰ ਮਿਲਣਾ ਚਾਹੀਦਾ। ਇਦਾਂ ਹੀ ਪਸ਼ੂਆਂ ਦਾ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ। ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਮੁਰਗੀ ਦਾ ਵੀ ਦੇਊਂਗਾ ਮੈਂ, ਕ- ਬੱਕਰੀ ਦਾ ਵੀ ਦੇਊਂਗਾ, ਤੇ ਜਿਹੜਾ ਅੱਜ ਤੱਕ ਜਿਹੜਾ ਮੁਆਵਜ਼ਾ ਜਿਹੜਾ ਪਿਛਲੇ ਸਮਿਆਂ 'ਚ ਵੀ ਨੁਕਸਾਨ ਹੋਇਆ, ਉਹ ਦਿੱਤਾ ਨਹੀਂ ਗਿਆ ਗਾ। ਤੇ ਜਿਨ੍ਹਾਂ ਦਾ ਕਹਿੰਦਾ ਹੁੰਦਾ ਸੀ ਗਰਦੌਰੀਆਂ ਬਾਅਦ 'ਚ ਹੋਣਗੀਆਂ, ਤੇ ਜਿਹੜੇ ਮੁਆਵਜ਼ਾ ਰਾਸ਼ੀ ਉਹਨਾਂ ਦੇ ਖਾਤਿਆਂ 'ਚ ਪਹਿਲਾਂ ਆਉਣੀ ਚਾਹੀਦੀ ਹੈ। ਇਹੀ ਭਗਵੰਤ ਮਾਨ ਦੇ ਬਿਆਨ ਤੁਸੀਂ ਵੇਖ ਲਓ, ਸੋਸ਼ਲ ਮੀਡੀਆ ਤੇ ਹੈਗੇ ਆ।
ਪਰ ਉਹ ਹੁਣ ਕਹਿ ਰਹੇ ਕਿ ਸਪੈਸ਼ਲ ਗਰਦੌਰੀ ਕੀਤੀ ਜਾਊਗੀ। ਉਹ ਉਹ ਤਾਂ ਜਦੋਂ ਪਤਾ ਹੀ ਆ ਵੀ ਪਿੰਡ ਦੇ ਪਿੰਡ ਡੁੱਬ ਚੁੱਕੇ ਆ, ਤੇ ਪਰ ਫਿਰ ਵੀ ਇਹ ਗਰਦੌਰੀ ਕਾਹਦੀ ਕਰ ਰਹੇ ਨੇ?
ਬਸ ਜੀ, ਦੇਣੇ ਕੁਛ ਨਹੀਂ, ਉਹ ਲਾਰੇ ਲਾਉਣੇ ਆ ਨਾ। ਜਿਵੇਂ ਪਿਛਲੀ ਵਾਰ ਛੋ- ਸ਼ੋਸ਼ਾ ਛੱਡ ਗਿਆ ਬੱਕਰੀ ਮੁਰਗੀ ਦਾ, ਐਤਕੀ ਸ਼ੋਸ਼ਾ ਛੱਡ ਗਿਆ ਜੀ ਮੈਂ ਹੈਲੀਕਾਪਟਰ ਛੱਡਤਾ ਇੱਥੇ, ਇਹ ਲੋਕਾਂ ਦੀ ਸਹਾਇਤਾ ਕਰੂਗਾ। ਤੇ ਇਹ ਸਹਾਇਤਾ ਇਹਨਾਂ ਨੇ ਕਰਨੀ ਕੀ ਹੈ? ਦੇ ਕੇ ਉੱਥੇ ਦੱਸੋ ਨਾ ਕੀ ਆਏ ਆ ਤੁਸੀਂ। ਮੁਆਵਜ਼ਾ ਰਾਸ਼ੀ ਦਾ ਉੱਥੇ ਤੁਰੰਤ ਐਲਾਨ ਕਰੋ। ਪਟਵਾਰੀ ਤੁਹਾਡੇ ਕੋਲੇ ਆ, ਸਾਰਾ ਪ੍ਰਸ਼ਾਸਨ ਤੁਹਾਡੇ ਕੋਲੇ ਆ, ਉਹਨਾਂ ਨੂੰ ਕਹੋ ਵੀ ਕਿੰਨੇ ਪਰਸੈਂਟ ਨੁਕਸਾਨ ਹੋਇਆ ਤੇ ਖਾਤੇ ਪਾਉਣ ਰਾਸ਼ੀ। ਸਾਰਾ ਰਿਕਾਰਡ ਗਵਰਨਮੈਂਟ ਦੇ ਕੋਲੇ ਆ, ਸਾਰੀ ਅ, ਕੋਲੇ ਹੀ ਆ ਇਹਨਾਂ ਦੇ ਜਮ੍ਹਾਂ ਬੰਦੀਆਂ ਗਰਦੌਰੀਆਂ, ਕਿਹੜੇ ਕਿਸਾਨ ਦਾ ਕਿੰਨਾ ਨ- ਨੁਕਸਾਨ ਹੋਇਆ, ਉਹਨੂੰ ਪਾਉਣ ਮੁਆਵਜ਼ਾ। ਇਹੀ ਕਰਕੇ ਅਸੀਂ ਇਹਨੇ ਨਹਿਰਾਂ ਸੂਏ ਵੀ ਸਾਰੇ ਬੰਦ ਕੀਤੇ ਹੋਏ ਆ। ਇਹ ਜਿਹੜਾ ਰਿਪੇਰੀਅਨ ਕਾਨੂੰਨ ਰਾਹੀਂ ਇਹ ਜਿਹੜੇ ਅ, ਮਸਲਾ ਇਹ ਪਾਣੀਆਂ ਦਾ ਹੱਲ ਹੋਣਾ ਚਾਹੀਦਾ। ਇਹ ਜਿਹੜੇ ਦੂਜੇ ਸੂਬਿਆਂ ਨੇ ਅ, ਪਾਣੀ ਆਪਣਾ ਫ੍ਰੀ ਦਾ ਲੁੱਟਦੇ ਆ ਤੇ ਸਾਡੇ ਇੱਥੇ ਸੋਕਾ ਪਈ ਜਾਂਦਾ ਹੁੰਦਾ, ਪਾਣੀ ਨਹੀਂ ਮਿਲਦਾਗਾ, ਹਰੇਕ ਖੇਤ ਤੱਕ ਪਾਣੀ ਨਹੀਂ ਪਹੁੰਚਦਾਗਾ। ਜੇ ਅਸੀਂ ਨੁਕਸਾਨ ਝੱਲਦੇ ਇਹਨਾਂ ਦਾ ਅ, ਦਰਿਆਵਾਂ ਦਾ, ਤੇ ਜਿਹੜੀ ਪਾਣੀ ਦਾ ਵੀ ਹੱਕ ਸਾਨੂੰ ਮਿਲਣਾ ਚਾਹੀਦਾ, ਉਹ ਪਾਣੀ ਦਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿਹੜੇ ਦੂਜੇ ਸੂਬੇ ਫ੍ਰੀ ਚੱਲ ਰਹੇ ਆ। ਉਹ ਨੀਤੀ ਬਦਲਣ ਵਾਸਤੇ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਜਲਦੀ ਤੋਂ ਜਲਦੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋਇਆ, ਘਰਾਂ ਦਾ ਮਿਲੇ। ਤੇ ਪੂਰੇ ਪੰਜਾਬ ਦੇ ਵਿੱਚ ਅਸੀਂ ਮੰਗ ਪੱਤਰ ਦਿੰਨੇ ਆ, ਇਹਦੇ ਤੇ ਜਲਦੀ ਤੋਂ ਜਲਦੀ ਕੋਈ ਐਲਾਨ ਕਰੇ ਸਰਕਾਰ, ਨਹੀਂ ਅਸੀਂ ਲੰਮਾ ਸੰਘਰਸ਼ ਲੜਾਂਗੇ।
ਤਾਂ ਦੇਖਿਆ ਗਿਆ ਕਿ ਅਹ, ਇਹਨਾਂ ਦੇ ਆਪ ਦੇ ਕੈਬਨਿਟ ਮੰਤਰੀ ਜਾਂ ਅ, ਅ, ਕਹਿੰਦੇ ਜਹਾਜ਼ ਸਾਹਿਬ ਕਹਿੰਦੇ ਵੀ ਮੇਰਾ ਹੈਲੀਕਾਪਟਰ ਹੀ ਤੁਸੀਂ ਵਰਤ ਲਓ, ਉਹ ਤੁਰੇ ਫਿਰਦੇ ਨੇ, ਪਰ ਕਿਤੇ ਨਾ ਕਿਤੇ ਫਿਰ ਵੀ ਸਰਕਾਰ ਤੇ ਸਵਾਲ ਕਿਉਂ ਫਿਰ ਅ, ਖੜੇ ਹੋ ਰਹੇ ਨੇ ਜੀ?
ਨਹੀਂ, ਉਹ ਤੁਰੇ ਹੀ ਫਿਰਦੇ ਆ ਨਾ, ਤੁਰਨ ਫਿਰਨ ਨਾਲ ਮਸਲੇ ਹੱਲ ਨਹੀਂ ਹੋਣਗੇ। ਅਸੀਂ ਆ ਕਿਰਤੀ ਕਿਸਾਨ ਯੂਨੀਅਨ ਸਾਡੇ ਹਰਿਆਣਾ ਤੋਂ ਲੱਗੇ ਆ ਸਾਥੀ। ਆਪਾਂ ਪਿਛਲੇ ਸਾਲ ਵੀ ਅਸੀਂ ਪਿੰਡਾਂ ਚੋਂ ਵਿੱਚੋਂ ਰਾਸ਼ਨ ਇਕੱਠਾ ਕਰਕੇ ਅਸੀਂ ਹਰਾ ਚਾਰਾ ਪਸ਼ੂਆਂ ਵਾਸਤੇ ਦੇ ਕੇ ਆਏ ਹਾਂ, ਉੱਥੇ ਟਰਾਲੀਆਂ ਟਰਾਲੀਆਂ ਲੋਕ ਲੈ ਕੇ ਤੁਰੇ ਜਾਂਦੇ ਆ। ਇਹ ਤਾਂ ਜਾਂ ਵੈਸੇ ਫੋਟੋਆਂ ਖਿਚਾਉਣ ਜਾਂਦੇ ਆ। ਤੁਸੀਂ ਉਦੋਂ ਬਾਜਵਾ ਵੇਖਿਆ ਹੀ ਸੀਗਾ, ਉਹ ਘੜੂਕੇ ਤੇ ਚੜਿਆ ਫਿਰਦਾ ਸੀਗਾ, ਉਹ ਇੰਦਰ ਪ੍ਰਤਾਪ ਨੂੰ ਰੋਕੀ ਜਾਂਦਾ ਹੁਣ ਮੇਰੇ ਤੇ ਨਾ ਚੜਾ ਦੀ ਕਿਤੇ। ਕਿਸੇ ਕੋਲੇ ਸੀਗਾ, ਕਿਸੇ ਕੋਲੇ ਟਰਾਲੀ ਸੀਗੀ ਹਰੇ ਚਾਰੇ ਦੀ, ਕਿਸੇ ਕੋਲੇ ਰਾਸ਼ਨ ਸੀਗਾ। ਇਹ ਤੁਰਨ ਫਿਰਨ ਦਾ ਤਾਂ ਫੋਟੋਆਂ ਲਾਉਣ ਵਾਸਤੇ ਜਾਂਦੇ, ਲੋਕਾਂ ਦੇ ਸੱਚੇ ਹੁੰਦੇ ਆ, ਪਰ ਇਹਨਾਂ ਨੇ ਦੇਣਾ ਕਰਨਾ ਕੁਛ ਨਹੀਂ। ਇਹ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਇਹ ਜਿਹੜੇ ਮਸਲੇ ਤੇ ਤੁਸੀਂ ਗੰਭੀਰ ਹੋ ਕੇ ਇਹਦਾ ਹੱਲ ਕੱਢੋ ਤੇ ਜਿਹੜੀ ਅੱਗੇ ਵਾਸਤੇ ਹੜ੍ਹ ਨਾ ਆਉਣ, ਹਰੇਕ ਸਾਲ ਹੜ੍ਹ ਕਿਉਂ ਲਿਆਏ ਜਾਂਦੇ ਆ, ਵੀ ਉਹ ਤੇ ਵਿਚਾਰ ਕੀਤੀ ਜਾਣੀ ਚਾਹੀਦੀ ਹੈ।
ਨਾਲ ਅ, ਪਿਛਲੇ ਸਮੇਂ ਤੋਂ ਹੀ ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਸੀ, ਉਸ ਤੋਂ ਸਮੇਂ ਤੋਂ ਹੀ ਜਿਹੜਾ ਵਿਰੋਧ ਸਰਕਾਰ ਦੇ ਖਿਲਾਫ ਸੀ, ਪਰ ਹੁਣ ਵੀ ਜੇ ਗੱਲ ਕਰੀਏ ਤਾਂ ਸਰਕਾਰਾਂ ਦਾ ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਸਰਕਾਰ ਸਿਰਫ ਫੋਟੋਆਂ ਕਰਾਉਣ ਚਾਹੀਏ, ਲੋਕਾਂ ਦੀ ਜਿਹੜੀ ਮਦਦ ਹਾਸਲ ਕਰਨੀ ਚਾਹੀਦੀ ਹੈ। ਦੇਖਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅੱਜ ਮੰਗ ਪੱਤਰ ਦੇ ਕੇ ਅ, ਮੰਗ ਕੀਤੀ ਗਈ ਹੈ ਕਿ ਉਹਨੂੰ ਮੁਆਵਜ਼ਾ ਦਿੱਤਾ ਜਾਵੇ। ਜੇਕਰ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਤਾਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇੱਕ ਕਰੜਾ ਜਿਹੜਾ ਸੰਘਰਸ਼ ਵਿੱਢਿਆ ਜਾਵੇਗਾ।